ਆਰਥਿਕ ਅਤੇ ਸਮਾਜਿਕ ਤੌਰ ਤੇ ਬਹੁਤ ਹੀ ਪਿਛੜੇ ਹੋਏ ਵਰਗ ਦੇ ਲਈ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਸੂਝਵਾਨਤਾ ਸਦਕਾ ਇੱਕ ਇਤਿਹਾਸਿਕ ਫੈਸਲਾ ਲਿਆ। ਮੁੱਖ ਮੰਤਰੀ ਜੀ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ Wasting of Property Rights Rules ਦੋ ਹਜ਼ਾਰ ਤੇਈ ਨੂੰ ਹਰੀ ਝੰਡੀ ਦਿੱਤੀ ਹੈ, ਜਿਸ ਦੀ ਬਦੌਲਤ ਪਿਛਲੇ ਕਈ ਸਾਲਾਂ ਤੋਂ ਤੁਹਾਡੀ ਜ਼ਮੀਨ ਦੀ ਵਾਹੀ ਕਰ ਰਹੇ ਕਾਸ਼ਤਕਾਰ, ਜਿਨ੍ਹਾਂ ਦਾ ਮਾਲਕੀ ਵਜੋਂ ਰਿਕਾਰਡ ਨਹੀਂ ਹੈ, ਉਹਨਾਂ ਸਭ ਨੂੰ ਮਾਲਕੀ ਦੇ ਅਧਿਕਾਰ ਮਿਲਣਗੇ। ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਭੌਂਡੇਦਾਰ, ਬੂਟੇਮਾਰ, ਢੋਲੀਦਾਰ, ਇਨਸਾਰ, ਮਿਆਦੀ, ਮੁਕਾਰੀਦਾਰ, ਮੁੰਡੀਮਾਰ, ਪਨਾਹੀ ਕਾਦਿਮ, ਸੌਂਜੀਦਾਰ ਜਾਂ ਤਰਾੜਕਰ ਆਦਿ ਨੂੰ ਮਾਲਕੀ ਅਧਿਕਾਰ ਵੀ ਮਿਲੇਗਾ ਤੇ ਨਾਲ ਹੀ ਇਹ ਸਭ ਹੁਣ ਫਸਲੀ ਕਰਜ਼ਾ ਤੇ ਮੁਆਵਜ਼ਾ ਵੀ ਲੈ ਸਕਦੇ ਹਨ।
ਮੈਨੂੰ ਕੋਈ ਦੌਲਤਾਂ ਸ਼ੋਹਰਤਾਂ ਦੀ ਲੋੜ ਨਹੀਂ, ਕਿਸੇ ਅਖਬਾਰ 'ਚ ਜਾਂ ਕਿਸੇ ਟੀਵੀ ਤੇ ਆਪਣੀ ਫੋਟੋ ਛਪਾਉਣ ਦਾ ਚਾਅ ਨਹੀਂ। ਸਿਰਫ ਚਾਅ ਹੈ ਤਾਂ, ਜਨੂੰਨ ਹੈ ਤਾਂ ਲੋਕਾਂ ਵਾਸਤੇ ਕੰਮ ਕਰਨ ਦਾ, ਕਿ ਇਸੇ ਜਨਮ 'ਚ ਜੇ ਕਿਤੇ ਕੰਮ ਆ ਜਾਈਏ ਪੰਜਾਬੀਆਂ ਦੇ, ਤੋਂ ਵੱਡਾ ਪੁੰਨ ਕੀ ਹੋ ਸਕਦਾ?
ਮੇਰੇ ਬਹਾਨੇ ਸਹੀ, ਪਲ ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਆਈ ਹੈ। ਜੇ ਲੋਕਾਂ ਦੇ ਚੁੱਲ੍ਹੇ ਬਚਣਗੇ, ਜੇ ਲੋਕ ਬਚਣਗੇ, ਤਾਈਓ ਅਸੀਂ ਮੰਤਰੀ ਹਾਂ, ਤਾਈਓ ਮੁੱਖ ਮੰਤਰੀ ਹਾਂ। ਜੇ ਲੋਕ ਹੀ ਨਾ ਰਹੇ, ਕਿਹਦੇ ਮੁੱਖ ਮੰਤਰੀ ਬਣੋਗੇ?
ਭਗਵੰਤ ਮਾਨ ਦਾ ਇਰਾਦਾ, ਪੂਰਾ ਕਰਨਾ ਹਰ ਇੱਕ ਵਾਅਦਾ।